ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਜੇ ਗੱਲਬਾਤ ਕਰ ਲਈਏ, ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਐਰ ਸ਼ਹਿਰ ਚ ਪੈਂਦੀ ਆ, ਤਾਜੀ ਸੂਈ ਆ, ਜੇਰ ਜੱਪਾ ਹੈਗਾ ਇਹਦਾ ਸੱਜਣੋ ਡੰਨ। ਤੇ ਇੱਕ ਹੈਗੀ ਆ ਜਰਸੀ ਪੰਜਾਬ ਵਾਲੀ ਵੱਡੇ ਕੱਦ ਕਾਠ ਚ, ਇਹ ਹੈਗੀ ਆ ਵੱਛੀ ਸੱਜਣੋ ਗੱਬਣ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਦੋਹੇ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਦੋਹਾਂ ਦਾ ਆਪਾਂ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰਿਆ।
ਚੜ੍ਹਦੀ ਕਲਾ।
ਪਰਮਾਤਮਾ ਦੀ ਕਿਰਪਾ ਵਧੀਆ, ਕੰਮ ਕਾਰ ਵਧੀਆ ਚੱਲਦਾ ਭਰਾ।
ਕਿਵੇਂ ਆ ਕੰਮ ਕਾਰ? ਆ ਲੋਟ ਚੱਲਦਾ ਹੁਣ ਡੇਲੀ ਵਾਂਗੂ ਆ ਕੰਮ ਆਪਣਾ ਨਾ।
ਹਾਂ ਹਾਂ, ਡੇਲੀ ਵਾਂਗੂ ਚੱਲਦਾ। ਹਾਂ
ਆ ਵੀਡੀਓ ਬਾਈ ਦੀ ਜੇ ਗੱਲਬਾਤ ਕਰ ਲਈਏ ਸੱਜਣੋ, ਚੈਨਲ ਤੇ ਹੁਣ ਰੂਟੀਨ 'ਚ ਹੀ ਆ ਰਹੀ ਆ, ਆਪਣੇ ਕੋਲ ਡੇਲੀ 'ਚ ਹੀ ਆ ਰਹੀ ਆ। ਇਸੇ ਵੱਛੀ ਤੋਂ ਕਰ ਲਈਏ ਸ਼ੁਰੂ ਇਦੋਂ।
ਹਾਂ ਹਾਂ, ਇਸੇ ਤੋਂ ਕਰ ਲੈ ਯਾਰ, ਸ਼ਹਿਰ ਤੋਂ ਭਰਾ ਮੇਰਾ। ਤਾਜੀ ਸੂਆ ਦੂਜਾ, ਸਿੱਗੀ ਆ ਮੂੰਹ ਦੰਦਾਂ ਚ ਭਰਾ ਮੇਰਾ।
ਸੂਆ ਕਿਹੜਾ ਦਾ? ਦੰਦਾਂ 'ਚ ਹੈਗੀ ਆ 6 ਦੰਦ, ਸੂਆ ਹੈਗੀ ਆ ਦੂਜਾ। ਸੂਈ ਕਦੋਂ ਆ?
ਤੇ ਠੰਡੀ ਸੂਈ ਤੜਕੇ ਸੂਈ 4 ਵਜੇ, ਜੇਰ ਜੂਰ ਪੈ ਗਈ ਭਰਾ ਮੇਰਾ। 5 ਕਿਲੋ ਦੁੱਧ ਵੀ ਕਰਾ ਜੇ ਸਾਹਮਣੇ ਉਹ ਦਿਖਾ ਦਿਓ ਭਰਾ।
ਜੇਰ ਵਾਲਾ ਸਿਸਟਮ ਆ ਜਿਹੜਾ ਮੈਂ ਇੱਧਰਲੇ ਬੰਨੇ ਤੁਹਾਨੂੰ ਦਿਖਾ ਦੇਣਾ, ਜੇਰ ਹੈਗੀ ਆ ਡਨ। ਤੇ ਵੀਡੀਓ ਬਣਾਉਂਗਾ ਅੱਜ ਮੈਂ ਬੈਕ ਕੈਮਰੇ ਤੇ, ਕਿਉਂਕਿ ਆਪਣਾ ਬੰਦਾ ਹੈਗਾ ਸੱਜਣੋ ਛੁੱਟੀ ਤੇ, ਐਡਜਸਟਮੈਂਟ ਕਰ ਲਿਓ, ਦੋਨੇ ਕੰਮ ਹੀ ਕਰੂੰਗਾ ਇੱਧਰਲੇ ਪਾਸਿਓਂ। ਇਹਦਾ ਸੂਆ ਬਾਈ ਕਹਿੰਦਾ ਹੈਗਾ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ ਤੇ ਨਸਲ ਇਹਦੀ ਹੈਗੀ ਆ ਸੱਜਣੋ ਆਇਰ ਸ਼ਹਿਰ।
ਛੇ ਦੰਦ, ਹਾਂ ਛੇ ਦੰਦ ਹੈ। ਆਇਰ ਸਰ ਸੀਲ ਠੰਡੀ ਵਾਧੂ ਆ ਭਰਾ।
ਹਾਂ, ਤੇ ਆਰਡਰ ਹੈਗਾ ਬਿੱਗ ਸਾਈਜ਼ ਦੇ ਵਿੱਚ। ਚਬਾਈ ਦੀ ਕਿਵੇਂ ਚਮਕੌਰੇ?
ਇੱਕ ਨੰਬਰ ਪੋਲੀ ਆ ਜਮਾ ਰੂਮ ਵਰਗੀ ਭਰਾ। ਲੈ ਹਾਂ, ਤੋੜ ਦਿੰਦੇ ਆ ਭਰਾ, ਤੋਰੀ।
ਖੋਲ ਕੇ ਤੋਰੀ ਮਾੜੀ ਜੀ ਆ, ਤੋਰ ਕੇ ਤੁਹਾਨੂੰ ਦਿਖਾ ਦੇਣਾ ਖੋਲ ਕੇ ਆਪਾਂ। ਸੂਆ ਆ ਗਿਆ ਦੂਜਾ, ਦੰਦਾਂ 'ਚ ਆ ਗਈ 6 ਦੰਦ, ਨਸਲ ਤੁਹਾਨੂੰ ਫਿਰ ਦੱਸ ਦੇਣਾ ਆ ਗਈ ਆਇਰ ਸ਼ਹਿਰ। ਤੇ ਨਾਲ ਇਹਦੇ ਬੱਚਾ ਕੀ ਆ ਚਮਕੌਰ?
ਬੱਸਾ ਮੰਨਾ ਵਾਲਾ ਵੀਰੇ,
ਆ ਨਾਲ ਇਹਦੇ ਹੈਗਾ ਮੇਲ ਕਾਫ। ਬਾਕੀ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਤੋਰਾ ਚੈੱਕ ਕਰ ਸਕਦੇ ਹੋ ਵੱਛੀ ਦਾ। ਤੇ ਬਾਕੀ ਜਿਹੜਾ ਥਣ ਲੱਗਿਆ ਕੱਲਾ ਕੱਲਾ ਸੱਜਣੋਂ, ਤੇ ਲੱਗਿਆ ਵੀ ਪੂਰੀ ਬਿੱਥੀ ਤੇ ਆ। ਬਾਈ ਇੱਥੋਂ ਜੇ ਘੁਮਾ ਲਈ, ਕੋਈ ਗੱਲ ਨਹੀਂ।
ਥੋੜਾ ਜਿਹਾ ਬਸਰੂ ਤਾਜੀ ਸੂਈ ਨਾ ਕਿ ਤਾਂ ਕਰਦੀ ਆ, ਉਹ ਸੀਲ ਠੰਡੀ ਦਾ ਵਾਧੂ ਆ।
ਬੱਚੇ ਦਾ ਥੋੜਾ ਜ਼ਰੂਰ ਕਰਦੀ ਆ, ਉਦਾਂ ਹੈਗੀ ਆ ਠੰਡੀ ਸੀਲ।
ਲੈ
ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਸੱਜਣੋਂ ਵੀਡੀਓ ਦੇ ਵਿੱਚ ਹੀ ਮਾਰ ਕੇ ਦਿਖਾ ਦਾਂਗੇ।
ਨਾ ਉਹ ਠੰਡੀ ਸੀਲ ਥੋੜੀ ਬੱਚੇ ਦੀ ਕਰਦੀ ਆ ਭਰਾ।
ਲੈ ਚੱਲ ਕੋਈ ਨਹੀਂ ਇੱਧਰ ਨੂੰ। ਪਿੰਡ ਹੈਗਾ ਬਾਈ ਦਾ ਧੌਲਾ, ਤਹਿਸੀਲ ਹੈਗੀ ਆ ਤਪਾ ਤੇ ਜ਼ਿਲ੍ਹਾ ਹੈਗਾ ਸੱਜਣੋਂ ਬਰਨਾਲਾ। ਲੈ ਬੱਚਾ ਲਾ ਦੇ ਗਿਆ ਨਹੀਂ, ਧਾਰਾਂ ਦਿਖਾ ਦੇ ਇਹਦੀਆਂ ਮਾਰ ਕੇ।
ਲੈ
ਤੇ ਬਾਕੀ ਇੱਥੇ ਤੋਂ ਸੱਜਣੋਂ ਆਰਡਰ ਚੈੱਕ ਕਰ ਸਕਦੇ ਹੋ, ਥਣ ਹੈਗਾ ਕੱਲਾ ਕੱਲਾ ਤੇ ਆਰਡਰ ਹੈਗਾ 4x4, ਨਾਲ ਇਹਦੇ ਹੈਗਾ ਮੇਲ ਕਾਫ।
ਦੁੱਧ ਮਾਰ ਦੇ
ਤੇ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਦਿਖਾ ਦਿੰਦੇ ਮਾਰ ਕੇ। ਤੇ ਜਿਹੜਾ ਇਹਦਾ ਰੇਟ ਆ, ਰੇਟ ਦੀ ਵੀ ਬਾਈ ਨਾਲ ਗੱਲਬਾਤ ਕਰ ਲਾਂਗੇ, ਵੀਡੀਓ 'ਚ ਹੀ ਕਰਾ ਦਾਂਗੇ ਰੇਟ ਵੀ ਇਹਦਾ। ਹਾਂ ਗਿਆਨੀ ਕਰਦੇ ਬੱਚਾ ਬੰਨੇ ਤੇ ਥਣ ਥੁਣ ਆਪਾਂ ਤੁਹਾਨੂੰ ਵਿਖਾ ਦੇਣਾ ਤੇ ਧਾਰਾਂ ਧੂਰਾਂ ਸੱਜਣੋਂ ਦਿਖਾ ਦੇਣਾ ਮਾਰ ਕੇ। ਜਾਨਵਰ ਬਾਈ ਦੇ ਜਾਂਦੇ ਆ ਆਨਲਾਈਨ, ਤਕਰੀਬਨ ਤਕਰੀਬਨ ਪੰਜਾਬ 'ਚ ਆਪਾਂ ਗੱਲਬਾਤ ਕਰ ਲਈਏ ਹਰੇਕ ਜ਼ਿਲ੍ਹੇ 'ਚ ਜਾਨਵਰ ਜਾਂਦੇ ਆ। ਤੇ ਬਾਕੀ ਚਬਾਈ ਆਪਾਂ ਤੁਹਾਨੂੰ ਬੈਠ ਦੀ ਵਿਖਾ ਦੇਣਾ ਨਿਆਣੇ ਦੀ।
ਆਪਣੇ ਬੈਡ ਨਾ ਨਾ ਬਿਨਾਂ ਨਿਆਣੇ ਤੋਂ ਬਿਨਾਂ ਦੋਨੇ ਪਾਸੇ ਬੈਠਾਂਗੇ ਆਪਾਂ, ਗਾਂ ਹੋਵੇ ਬੇਸ਼ੱਕ ਮੈਂ ਹੋਵੇ GuRi.
ਠੀਕ ਆ ਗੱਲ।
ਇਹ ਆਪਣੇ ਬੈਡ ਪਸ਼ੂ ਦੀ ਖਾਸੀਅਤ ਇਹ ਹੁੰਦੀ ਲੈ,
ਤੇ ਬਾਕੀ ਅਕਸਰ ਤੁਸੀਂ ਬਾਈ ਦੇ ਵੀਡੀਓ ਦੇਖਦੇ ਹੋ, ਡੇਲੀ ਇੱਕ ਵੀਡੀਓ ਹੁੰਦੀ ਆ ਆਪਣੇ ਚੈਨਲ ਤੇ।
ਹਾਂ, ਉਹ ਕੰਮ ਨਹੀਂ ਹੈਗਾ ਭਰਾ, ਠੰਡੀ ਸੀਲ ਆ, ਰੂੰ ਵਰਗੀ ਪੋਲੀ ਆ, ਕਿ ਉਹ ਨਿਆਣਾ ਤੋਂ ਪਰਾਂ ਨਹੀਂ ਹਰੇ ਹਿਲਦੀ ਯਾਰ।
ਆ ਚਵਾਈ ਚਬੂਈ ਦੀ ਹੈਗੀ ਆ ਬਿਲਕੁਲ ਫੋਕੀ।
ਦੇਖੀ ਲੈ,
ਜੇ ਗੱਲਬਾਤ ਕਰ ਲਈਏ, ਛੜਲਾ ਛਿੱਟਾ ਨਹੀਂ ਹੈਗਾ, ਕੋਈ ਟੈਟ ਨਹੀਂ ਹੈਗੀ, ਚਵਾਈ ਦੀ ਹੈਗੀ ਆ 100 ਦਾ 100 ਨੰਬਰ ਆ।
ਬਾਲਟੀ ਵੀ ਕੱਢ ਦਿੰਦੇ, ਦੁੱਧ 5-6 ਕਿਲੋ ਕੱਢ ਦਿੰਦੇ, ਤੜਕੇ ਚੋਈ ਹੋਈ ਦੁਬਾਰੇ ਹੋਰ ਕੱਢ ਦਿੰਦੇ। ਲੈ ਆਲੇ ਬਾਲਟੀ ਲਵੇ ਲਾ ਦੀ, 2 ਮਿੰਟਾਂ ਚ ਚੋਣ ਵਾਲੀ ਗਾਂ ਗਈ, ਇਹ ਆਮ ਨਹੀਂ ਹੈਗੀ ਗਾਂ।
ਠੀਕ ਆ ਗੱਲ। ਬੱਚਾ ਵੀ ਚੋ ਸਕਦਾ।
ਬੱਚਾ ਜਦੋਂ ਮਰਜੀ 8-9 ਸਾਲ ਦਾ ਬੱਚਾ ਚੋ ਦਿੰਦਾ ਚੋਦੇ ਚੋਦੇ।
ਆ ਚਵਾਈ ਚਬੂਈ ਤਾਂ ਹੈਗੀ ਆ ਓਕੇ ਦੀ ਰਿਪੋਰਟ। ਪੈਸੇ ਦੱਸ ਦੇ ਕਿੰਨੇ ਲਵਾਂਗੇ ਇਹਦੇ?
ਮੁੱਲ 75 ਕਰਾ 80 ਕਰਾ ਬਈ, 70,000 ਦੀ ਬੈਠ ਦੇ ਦਾਂਗੇ ਵੀਰੇ।
ਪੂਰੇ 70 ਦੀ ਦੇ ਦਾਂਗੇ, ਮਾਨ ਤਾਨ ਉਹ ਚੋਂ ਕਰ ਦਾਂਗੇ।
70 ਦੀ ਦੇਣਾ ਬਾਈ, ਮਾਨ ਤਾਨ ਕਰ ਦਾਂਗੇ ਭਰਾ। ਹਾਂ, ਕਰਾਂ ਦੇਖੀ ਦੁੱਧ ਵੀ ਦਿਖਾ ਕਰਦਾ 5 4 5 ਕਿਲੋ ਦੁੱਧ ਵੀ ਕਰਦਾ, ਠੰਡੀ ਸੀਲ ਫੇ ਲੈ ਦੇਖੀ ਲੈ,
ਮਾਨ ਤਾਨ ਬਾਈ ਕਹਿੰਦਾ ਛੋਟ ਛੱਪਾ ਉਹਦੇ ਚੋਂ ਆਪਾਂ ਕਰ ਦਾਂਗੇ। ਤੇ ਚਬਾਈ ਦੀ ਹੈਗੀ ਆ ਫੁੱਲ ਪੋਲੀ ਜਮਾ ਇਹਨੂੰ।
ਜਿਵੇਂ ਮਰਜ਼ੀ ਰੋਟੀ ਖਾ ਕੇ ਦੁਬਾਰੇ ਫੇਰ ਬਾਈ ਥੱਲੇ, ਉਹ ਕੰਮ ਨਹੀਂ ਹੈਗਾ ਆਪਣਾ ਕਦੇ ਗਾਂ ਦੇ। ਜੇ ਹਰੇਕ ਵੀਡੀਓ 'ਚ ਮੈਂ ਕਲਾਇਆ ਕਰਾਂ ਨਾ, ਠੰਡੀ ਸਿਫਤ ਤਾਂ ਕਰਾਂ ਨਾ ਵੀ ਜੇ ਹੁਣ ਬੈਠ ਠੰਡੀ ਹੋਊ ਆਪਣੀ, ਉਹ ਕੰਮ ਨਹੀਂ।
ਆਰਡਰ ਰੱਖਦੀ ਆ ਅੱਗੇ ਪਿੱਛੇ ਦਾ। ਠੀਕ ਆ ਗੱਲ,
ਦੁਬਾਰੇ ਬੈਠੇ ਕਿ ਨਹੀਂ ਥੱਲੇ ਬਹਿ, ਦੁਬਾਰੇ ਉੱਠ ਕੇ ਰੋਟੀ ਖਾ ਕੇ ਦੁਬਾਰੇ ਫੇਰ ਬਾਈ ਥੱਲੇ ਬਹਿ ਜਾ, ਜੇ ਗਾਂ ਨਹੀਂ ਹਿਲਦੀ ਆਪਣੀ ਇੱਕ ਖਾਸੀਅਤ।
ਠੀਕ ਆ ਗੱਲ। ਅਜੇ ਫੋਨ ਫਾਨ ਆ ਜੇ ਕਈ ਵਾਰੀ,
ਹਾਂ, ਦੁਬਾਰੇ ਹਲੇ ਫੇਰ ਕੱਢ ਦੇ, ਲੈ ਮਾਰ ਦੇ ਧਾਰਾਂ ਦੁਬਾਰੇ ਫੇਰ ਲੈ ਲੈ।
ਜੇ ਕਈ ਵਾਰੀ ਫੋਨ ਫਾਨ ਆ ਜੇ, ਚਮਕੌਰ ਕਹਿੰਦਾ ਜਾ ਕੇ ਸੁਣਿਆ ਹੀ ਨਾ ਪਰਲੇ ਬੰਨੇ ਤੇ।
ਹਾਂ, ਫੇਰ ਰੋਟੀ ਖਾ ਕੇ ਉਹ ਨਹੀਂ ਹੈਗੀ, ਬੱਚਾ ਛੱਡੀ ਨਾ ਛੱਡੀ, ਐਰ ਸੈਰ ਗਾਂ ਤਾਂ ਹੀ ਕਹਿੰਦੇ ਇਹਨੂੰ ਬਾਈ।
ਠੀਕ ਆ ਗੱਲ। ਅੱਜ ਬਾਈ ਦੀ ਹੈਗੀ ਆ 100 ਦੀ 100, ਇਹ ਬਾਈ ਕਹਿੰਦਾ ਦੇਵਾਂਗੇ 70 ਦੀ, 70 ਚੋਂ ਮਾਨਤਾਨ ਛੋਟ ਛੱਪਾ ਜਿਹਾ ਹੋ ਜਾਊਗਾ, ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੈਗਾ ਰੇਟ ਵਿੱਚ।
ਹਾਂ, 70 ਦੀ ਮਾਨਤਾ ਨਹੀਂ ਕਰਾਂਗੇ ਬਸ ਭਰਾ। ਸੀਲ ਠੰਡੀ ਵਾਧੂ ਜਮਾ ਬਰਫ ਵਰਗੀ ਹੈ। ਤੇ ਗਾੜੀ ਤੇ ਪਸਾੜੀ ਦੀ ਬਹੁਤ ਵਧੀਆ ਬਈ, ਮਗਰਲੀ ਗਾੜੀ ਵੀ ਉਨੀ ਬਰਾਬਰ ਆ ਤੇ ਪਸਾੜੀ ਵੀ ਬਰਾਬਰ ਹੈ।
ਹਾਂ, ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਤੇ ਹੁਣ ਗਿਆਨੀ ਤੋਰਦੇ ਆ ਇਹਨੂੰ ਆ ਜਰਸੀ ਕੰਪਨੀ ਨੂੰ।
ਇਹ ਜਰਸੀ ਆ ਗਈ ਭਰਾ ਮੇਰਾ, ਇਹਨੇ 20 ਕਿਲੋ ਦੁੱਧ ਭਲੂਣ ਨੇ ਕੱਢਿਆ ਹੋਇਆ ਵੀਰੇ, ਹਾਈਟ ਪੂਰੀ ਫੁੱਲ ਦੇ ਵਿੱਚ ਆ ਗਈ ਇਹ।
ਕੱਦ ਆ ਗਿਆ ਫੁੱਲ ਵੱਡਾ ਤੇ ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ। ਆਰਡਰ ਰੱਖੂਗੀ ਬਿਲਕੁਲ ਸਟਿਚ, ਕੰਪੈਕਟ ਆਰਡਰ ਰੱਖੂਗੀ। ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ ਤੇ ਕੱਦ ਵਿੱਡ ਕਰ ਸਕਦੇ ਹੋ। ਦਿਨ ਕਿੰਨੇ ਕੱਢਦੀ ਆ? ਸੂਆ ਕਿਹੜਾ?
ਦਿਨ 5-6 ਦਿਨ ਲਊ ਭਰਾ ਮੇਰਾ।
ਸੂਆ ਕਿਹੜਾ ਇਹਦਾ?
ਸੂਆ ਦੂਜਾ, ਇਹ ਸਿੱਗੀ ਆ ਮੂੰਹ ਇਹਦੀ।
ਸੂਆ ਹੈਗਾ ਦੂਜਾ ਸੱਜਣੋ, ਦੰਦਾਂ 'ਚ ਹੈਗੀ ਆ ਛਿੱਗੀ ਤੇ ਨਸਲ ਹੈਗੀ ਆ ਇਹਦੀ ਜਰਸੀ ਪੰਜਾਬ ਵਾਲੀ।
ਜਰਸੀ ਪੂਰੀ ਫੁੱਲ ਹਾਈਟ ਦੇ ਵਿੱਚ ਆ ਗਈ ਵੀਰੇ ਯਾਰ।
ਜੇ ਗੱਲਬਾਤ ਕਰ ਲਈਏ, ਆ ਗਈ ਜਰਸੀ ਪੰਜਾਬ ਵਾਲੀ। ਐ ਨੂੰ ਤੋਰ ਦੇਗਾ ਨਹੀਂ ਲੰਬੀ ਇਹਨੂੰ ਤਾਂ
ਲੰਬੀ ਤੋੜ ਦੇ, ਕੋਈ ਰਹਿ ਨਾ ਜਾਵੇ ਭਰਾ, ਕਈ ਵਾਰੀ ਆਨਲਾਈਨ ਮੰਗਾਉਣੀ ਹੋਵੇ।
ਪੱਖ ਨਹੀਂ ਰਹਿਣ ਦਿੰਦੇ ਆਪਾਂ ਦਿਖਾਏ। ਲੈ ਇੱਥੇ ਤੋਂ ਸੱਜਣੋ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ,
ਨਿੱਕਾ ਨਿੱਕਾ ਕਰਨਾ, ਠੰਡੀ ਸੀਲ ਵਾਲੀ ਆ ਤੇਰਾ GuRi.
ਹਾਂ ਇਹ ਆ ਗਈ ਪਿਓਰ ਜਰਸੀ ਦੇ ਵਿੱਚ।
ਆਰਡਰ ਦੇ ਦੇਖੀ ਪੇਨ, ਆਰਡਰ ਦੇ ਨਾਲਾਂ ਨੂਲਾਂ ਦੇਖੀ ਕਿਵੇਂ ਸਾਰੀਆਂ ਦਿਖਾ ਦੇ ਮੈਂ ਇਧਰੋਂ, ਨਾਲਾਂ ਬਾਹਲੀ ਠੰਡੀ ਦੇਖੀ ਲੈ ਜੇ ਲੈ।
ਤੇ ਆਰਡਰ ਤੇ ਨਾੜਾਂ ਨੂੜਾਂ ਸੱਜਣੋ ਤੁਹਾਨੂੰ ਮੈਂ ਦਿਖਾ ਦੇਣਾ। ਤੇ ਆਰਡਰ ਹੈਗਾ ਫਿਕਸ ਤੇ ਹੈਗਾ ਤੋਰ ਬਾਈ ਪੂਰਾ।
ਤੇ ਨਾ ਦੁੱਧ ਦੀ ਨਾੜ ਦੇਖੀ ਭਰਾ ਮੇਰਾ ਵੀਰੇ, 5-6 ਕਿਲੋ ਲਊ, ਠੰਡੀ ਸੀਲ ਬਰਫ ਵਾਲੀ ਦੇਖੀ ਲੈ।
ਆ ਦਿਨ ਕਿੰਨੇ ਕੁ ਕੱਢਦੀ ਆ? ਲੈ ਚੱਲ ਗਿਆ ਨਹੀਂ ਇਹਨੂੰ। ਦਿਨ 5 ਤੋਂ 6 ਬਾਈ ਕਹਿੰਦਾ ਲੈ ਜੂ।
ਲੈ ਜੂ।
ਕੱਦ ਹੈਗਾ ਇਹਦਾ ਜਿਵੇਂ HF ਬੈਠਦਾ ਹੁੰਦਾ ਓਡਾ ਕੱਦ ਆ।
ਹਾਂ, ਫੁੱਲ ਹਾਈਟ ਦੇ ਵਿੱਚ ਆ ਗਈ। ਇਹਦਾ ਆਪਾਂ ਖਾਂਦੇ ਪੀਂਦੇ ਬਣ ਜਾਣੇ GuRi, ਤੈਨੂੰ ਰੋਜ਼ ਹੀ ਦੇਖਦੇ ਰਹਿੰਦਾ ਹੱਥ ਨੂੰ ਐ ਨਹੀਂ ਤਾਂ ਕੀ ਕਰ ਜਾਣਾ।
ਕੱਦ ਹੈਗਾ ਇਹਦਾ ਫੁੱਲ ਵੱਡਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਗਾਵਾਂ ਦੀ ਇਹ ਖਾਸੀਅਤ ਹੁੰਦੀ ਐ, ਨਹੀਂ ਪਤਾ ਇੰਨਾ ਲੇਵਾ ਲੈ ਕੇ ਸੂ ਕੇ ਫਸ ਜੇ।
ਹਾਂ,
ਐਂ ਘਮਾ ਗਿਆ ਨਹੀਂ ਕੇਰਾਂ ਹੋਰ ਇਧਰਲੇ ਬੰਨੇ, ਸੂਏ ਵਾਲੇ ਪਾਸੇ, ਇਧਰਲੇ ਬੰਨੇ ਘਮਾ ਲਾ ਕੇਰਾਂ, ਲੰਬੀ ਹੋਰ ਦਿਖਾ ਦੇ ਚਲਾ ਕੇ ਇਧਰ ਨੂੰ, ਤੇ ਇੱਥੋਂ ਚਲਾ ਕੇ ਦਿਖਾ ਦੇ।
ਸੀਲ ਠੰਡੀ ਤਾਂ ਦੋਨਾਂ ਪਾਸੇ ਦੇਖੀ।
ਸੂਆ ਦੂਜਾ, ਦੰਦਾਂ 'ਚ 6 ਦੰਦ ਆ ਗਈ ਤੇ ਨਸਲ ਆ ਗਈ ਜਰਸੀ। ਲੈ ਚੱਲ ਮਾੜੀ ਗਾਂ ਨੂੰ। ਨਸਲ ਆ ਗਈ ਜਰਸੀ, ਕੱਦ ਆ ਗਿਆ ਫੁੱਲ ਵੱਡਾ। ਕੱਦ ਦੀ ਤਾਂ ਆਪਣੀ ਗਰੰਟੀ ਹੈ ਵੀ ਜੇ ਕਿਸੇ ਸੱਜਣ ਨੂੰ ਲੱਗੇ ਵੀ ਕੱਦ ਇਹਦਾ ਛੋਟਾ ਹੋਊਗਾ। ਇੱਥੋਂ ਘੁਮਾ ਲਓ ਜੀ। ਬਾਕੀ ਤੋਰਾ ਤੂਰਾ ਤੁਹਾਨੂੰ ਦੱਸਦਾ ਵੀ ਆਰਡਰ ਬਣਾਊਗੀ ਫਾਸਮਾ ਪੂਰਾ, ਕੰਪੈਕਟ ਆਰਡਰ ਰੱਖੂਗੀ। ਲੈ ਚਲੋ ਜੀ ਇਹਨੂੰ।
ਸੂਆ ਦੂਜਾ, ਦੰਦਾਂ ਚ ਆ ਗਈ 6 ਦੰਦ, ਥਣ ਲੱਗਿਆ ਕੱਲਾ ਕੱਲਾ ਲੱਗਿਆ ਮੁੱਠੀ ਵਾਲਾ ਤੇ ਲੱਗਿਆ ਪੂਰੇ ਗੈਪ ਤੇ ਆ। ਕੱਦ ਹੈਗਾ ਇਹਦਾ ਫੁੱਲ ਡਬਲ ਜਮਾ ਇਹਨੂੰ। ਦਿਨ ਕਿੰਨੇ ਕੱਢ ਦੂਗੀ ਇਹ ਬਾਈ?
ਬਸ 5-4 ਦਿਨ ਲੈ ਰਹਿੰਦੇ ਆ ਭਰਾ ਮੇਰਾ, ਉਹ ਦੱਸਾਂ ਦੇ ਮੰਗਾ ਅਗਲੇ ਮਾਲਕਾ ਮਾਲਕ ਦੇ ਦੱਸਾਂ।
ਠੀਕ ਹੈ ਗੱਲ।
ਹਾਂ ਹਾਂ,
ਦਿਨ ਬਾਈ ਕਹਿੰਦਾ ਰਹਿੰਦੇ ਆ 5 ਤੋਂ 6 ਦੇ। ਸੂਆ ਆ ਗਈ ਦੂਜਾ ਤੇ ਜਰਸੀ ਆ ਗਈ ਹੈਗੀ ਪੰਜਾਬ ਵਾਲੀ ਆ, ਵੱਡੇ ਕੱਦ ਕਾਠ ਚ। ਇਹਦੇ ਪੈਸੇ ਕਿੰਨੇ ਲਵਾਂ ਬਾਈ?
ਪੈਸੇ ਭਰਾ ਮੇਰੇ ਥੋੜੀ 5-4 ਦਿਨਾਂ ਦੀ ਕੱਚੀ ਆ, ਮੈਂ ਫੋਨ ਤੇ ਕਰ ਲਾਂਗੇ ਨਾ।
ਬਾਹਲੇ ਤਾਂ ਨਹੀਂ ਮੰਗਦਾ
ਬਾਹਲੇ ਨਹੀਂ ਮੰਗਦੇ ਭਰਾ, ਜਿਹੀ ਬਹਿੜਾ ਉੱਟੂਗੀ ਉਹੀ ਮੰਗਾਂਗੇ।
ਤੇ ਬੋਰੀ ਭਰ ਕੇ ਮੰਗ ਲੈ ਫੋਨ ਤੇ।
ਨਾ ਨਾ, ਬੋਰੀ ਵਾਲਾ ਕੰਮ ਹੀ ਨਹੀਂ ਆਪਣੇ ਕੋਲ ਹੁੰਦਾ ਭਰਾ ਮੇਰਾ। ਲੈ ਪੁੱਲ ਦੇਖੀ, ਲੈ
ਬਾਈ ਕਹਿੰਦਾ ਜ਼ਿਆਦੇ ਨਹੀਂ ਮੰਗਦੇ ਹਜੇ, ਢਿੱਲਾਂ ਢੁੱਲਾਂ ਪਈਆਂ ਤੇ ਆਰਡਰ ਹਜੇ ਕੱਚੇ ਪਏ ਆ ਨਾ।
ਇੱਕ ਲੱਤ ਮਾਰਨ ਵਾਲੀ ਨਹੀਂ ਹੈਗੀ ਆਪਣੀ। ਕਿੰਨੀ ਵੀ ਗਾਂ ਹੋਊ ਸਿਫਤ ਤਾਂ ਕਰਦੇ ਆ ਭਰਾ ਮੇਰੇ ਵੀਡੀਓ ਦੇ, ਜਿੰਨੀ ਗਾਂ ਲੱਤ ਨਹੀਂ ਮਾਰਦੀ, ਭਾਵੇਂ ਨਿਆਣਾ ਪਾ ਕੇ ਝੂਟੀ ਚੱਲੀ ਜਾਵੇ, ਉਹ ਕੰਮ ਨਹੀਂ ਹੈਗਾ। ਲੈ
ਹਾਂ, ਚਮਕੌਰ ਦੇ ਕੱਦ ਦੇ ਹਿਸਾਬ ਨਾਲ ਨਾ ਲਾ ਲਿਓ, ਕਿਉਂਕਿ ਇਹਦਾ ਕੱਦ ਤਾਂ ਬੜਾ ਜ਼ਿਆਦਾ ਵੱਡਾ ਆ ਗਿਆ, ਨਾਰਮਲ ਵਿਅਕਤੀਆਂ ਨਾਲੋਂ ਵੱਡਾ ਇਹਦਾ ਕੱਦ।
ਲੈ,
ਤੇ ਬਾਕੀ ਜਿਹੜੀ ਵੱਛੀ ਦਿਖਾਈ ਆ ਤੁਹਾਨੂੰ, ਇਹ ਆ ਗਈ ਬਈ ਵੱਡੀ ਹਾਈਟ 'ਚ ਆ ਗਈ, ਫੁੱਲ ਵੱਡੇ ਕੱਦ 'ਚ, ਕਿਉਂਕਿ ਪੰਜਾਬ ਵਾਲੀਜਰਸੀ ਆ, ਹਿਮਾਚਲ ਵਾਲੀਆਂ ਛੋਟੀਆਂ ਹੁੰਦੀਆਂ ਕੱਦ 'ਚ ਥੋੜੀਆਂ ਜਿਹੀਆਂ।
ਹਾਂ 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 ਹਾਂ,
ਇਹਦੇ ਪੈਸੇ ਬਾਈ ਕਹਿੰਦਾ ਫੋਨ ਤੇ ਲੈ ਲਾਂਗੇ।
ਫੋਨ ਤੇ ਕਰ ਲਾਂਗੇ ਭਰਾ ਮੇਰੇ। ਕਈ ਵਾਰੀ ਹੁਣ 5-4 ਦਿਨਾਂ ਜੋ ਕੋਈ ਕਈ ਵਾਰ ਵਪਾਰੀ ਲੈ ਜਾਂਦਾ ਭਰਾ ਮੇਰਾ ਗੱਬਣ ਗਾਂ, ਫਿਰ ਦਿੱਕਤ ਆਉਂਦਾ।
ਠੀਕ, ਰੁਪਈਏ ਉਨੇ ਕੀ ਲਵਾਂਗੇ ਜਿੰਨੇ ਕੁ ਰੁਪਈਏ ਇਹ ਉੱਠਦੀ ਆ ਨਾ।
ਹਾਂ ਰੁਪਈਏ ਜਿੰਨੀ ਕੁ ਓਟੂ, ਹਾਂ ਹਾਂ, ਜੇ ਰੁਪਈਏ ਉਨੇ ਕੁ ਲਵਾਂਗੇ।
ਆਹ ਨੰਬਰ ਬੋਲ ਦਿਓ ਜੀ।
ਨੰਬਰ 9779475644।
ਆਹ ਨੰਬਰ ਸੱਜਣੋ ਬਾਈ ਦਾ ਮੈਂ ਵੀਡੀਓ ਚਲਾ ਦੂੰਗਾ, ਜਿਹੜੇ ਸੱਜਣ ਇਹਨਾਂ ਦੋਹਾਂ ਚੋਂ ਕੋਈ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।